ਸਾਰਿਆਂ ਵੱਲੋਂ ਜੀ ਆਇਆਂ ਨੂੰ, ਨੀ ਮੈਂ ਤਹਿ ਦਿਲੋਂ ਸਵਾਗਤ ਕਰਦੀ ਹਾਂ ਤੇ ਮੈਂ ਹੁਣ ਚਾਹੂੰ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ।
ਦੇ ਤਹਿਤ ਸਾਡੇ ਵਿਹੜੇ ਪਹੁੰਚੇ।
ਸਾਡੇ ਭੈਣ ਭਰਾਵੋ, ਅੱਜ ਜੋ ਸਿੱਖਿਆ ਕ੍ਰਾਂਤੀ ਸਮਾਰੋਹ ਪੰਜਾਬ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਚੱਲ ਰਿਹਾ, ਉਸ ਚੀਜ਼ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਪੰਜਾਬ ਦੇ ਪੂਰੇ ਸਕੂਲਾਂ ਨੂੰ। ਅੱਜ ਅਸੀਂ ਸੂਰਜਮਲ ਕੋਟਲਾ ਦੇ ਸਕੂਲ ਦੇ ਵਿੱਚ ਸਰਕਾਰੀ ਔਰ ਪ੍ਰਾਇਮਰੀ ਦੇ ਦੋਨੋਂ ਸਕੂਲਾਂ ਦੇ ਵਿੱਚ ਅੱਜ ਸਮਾਰੋਹ 'ਤੇ ਆਏ ਹਾਂ। ਬੜਾ ਵਧੀਆ ਲੱਗਾ, ਬੱਚਿਆਂ ਦੀ ਲੈਂਥ ਵੀ ਕਾਫੀ ਆ ਔਰ ਇੱਥੋਂ ਦਾ ਸਮੂਹ ਸਟਾਫ ਬੜਾ ਮਿਹਨਤੀ ਸਟਾਫ ਆ। ਇੱਥੋਂ ਦੀ ਗ੍ਰਾਮ ਪੰਚਾਇਤ, ਸਾਰੇ ਐਨ ਆਰ ਆਈ ਵੀਰ ਔਰ ਸਾਡੇ ਜੋ ਮੇਨ ਕਰਤਾ ਧਰਤਾ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਸੁਪਰੀਮੋ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀ ਐਮ ਸਾਹਿਬ ਅਤੇ ਨਾਲ ਹੀ ਉਹਨਾਂ ਦੇ ਸ਼੍ਰੀ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਸੀ, ਇੱਕ ਸੁਪਨਾ ਲਿਆ ਸੀ ਵੀ ਆਪਾਂ ਇਸ ਸੁਪਨੇ ਨੂੰ ਸਾਕਾਰ ਕਰਾਂਗੇ, ਉਹ ਅੱਜ ਸੁਪਨਾ ਪੂਰਾ ਹੋ ਚੁੱਕਾ ਆ, ਜਿਹਦੇ ਵਿੱਚ ਅਸੀਂ ਸਕੂਲਾਂ ਦੀਆਂ ਚਾਰ ਦੀਵਾਰੀਆਂ, ਸਾਫ਼ ਸੁਥਰਾ ਪੀਣ ਵਾਲਾ ਪਾਣੀ ਔਰ ਲਾਇਬ੍ਰੇਰੀਆਂ, ਟੱਚ ਸਕਰੀਨਾਂ, ਕੰਪਿਊਟਰ ਲੈਬ, ਲਾਇਬ੍ਰੇਰੀਆਂ ਔਰ ਇਹਦੇ ਨਾਲ ਨਾਲ ਟੋਇਲਟ ਬਾਥਰੂਮ, ਜਿਨ੍ਹਾਂ ਦਾ ਪੂਰਾ ਕੰਮ ਹੋ ਚੁੱਕਾ ਆ। ਇਸ ਕਰਕੇ ਮੈਂ ਪੂਰੇ ਪੰਜਾਬ ਨੂੰ ਵਧਾਈ ਦਿੰਦਾ ਆ ਜੋ ਸਾਡੇ ਸੀ ਐਮ ਸਾਹਿਬ ਨੇ ਐਡਾ ਵੱਡਾ ਸਿੱਖਿਆ ਨੂੰ ਉੱਚਾ ਚੁੱਕਣ ਲਈ ਉਪਰਾਲਾ ਕੀਤਾ। ਸੋ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।